ਸੋ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਬਈ ਪਿਆਰਿਓ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਇਸ ਬੱਚੇ ਦੇ ਨਾਲ ਖੜਨਾ ਤੁਹਾਨੂੰ ਸਾਰਿਆਂ ਨੂੰ ਐਸਕੇਐਮ ਨਾਮ ਪੋਲਿਟਿਕਲ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅਸੀਂ ਸਭੋਂ ਇੱਕ ਅਪੀਲ ਕਰਦੇ ਆ ਕਿ ਜਿੱਥੇ-ਜਿੱਥੇ ਵੀ ਦੇਸ਼ ਦੇ ਅੰਦਰ ਕੋਈ ਆਗੂ ਵੀ ਵਿਦੇਸ਼ਾਂ ਤੱਕ ਵੀ ਬੈਠਾ ਹੈ ਕਿਰਪਾ ਕਰਕੇ 23 ਤੇ 24 ਤਰੀਕ ਜਿਹੜੀਆਂ 2 ਦਿਨਾਂ ਦੇ ਇਹ ਆਪਾਂ ਸਾਡੇ ਉਸ ਬਹਾਦਰ ਯੋਧੇ ਦੀ ਯਾਦ ਦੇ ਵਿੱਚ ਕਾਲੇ ਦਿਵਸ ਦੇ ਤੌਰ ਦੇ ਉੱਤੇ ਕਾਲੇ ਝੰਡੇ ਆਪਣੇ ਘਰਾਂ ਦੇ ਉੱਤੇ ਲਾ ਕੇ ਆਪਣੇ ਦੁਕਾਨਾਂ ਤੇ ਲਾ ਕੇ ਆਪਣੇ ਵਿਖਲਾ ਦੇ ਉੱਤੇ ਲਾ ਕੇ ਇਹ ਰੋਸ਼ ਦਿਵਸ ਵੱਜੋਂ ਮਨਾਉਣਾ ਹੈ ਔਰ ਨਾਲ ਦੀ ਨਾਲ ਮੇਰੀ ਇਹ ਵੀ ਬੇਨਤੀ ਹੈ ਕਿ ਕੱਲ ਸਾਰਿਆਂ ਨੇ ਸਰਕਾਰ ਦੇ ਪੁਤਲੇ ਵੀ दाहिर ਕਰੇ ਭਾਰੂ ਪਿੰਡ ਚ ਕਰ ਸਕਦਾ ਪਿੰਡ ਚ ਕਰੇ कोई किसी कस्बे कर सद कस्बे करे कोई तल कोई ब्लॉक पदर से कोई जिला पद्धर के उ जिमें जिमें भी कर सकता है वो इस कौर में कृपा करके फॉलो जरूर करे ताकि रोस इस मोर्चे प्रति तीन हमदर्दी है जी वो पूरे देश के दे जाए वर्ल्ड जाए दोस्तों वाहगुरु जी का खालसा वाहगुरू जी की फतेह इस वे देख रहे हो ਕਿ ਜਿਸ ਤਰ੍ਹਾਂ ਮੱਲੋ ਪਿੰਡ ਦੇ ਨੌਜਵਾਨ ਸੁਕਰਨ ਸਿੰਘ ਦੀ ਇਸ ਅੰਦੋਲਨ ਦੇ ਵਿੱਚ ਸ਼ਹਾਦਤ ਤੋਂ ਬਾਅਦ ਪੂਰੇ ਦੇਸ਼ ਦੇ ਅੰਦਰ ਮਾਹੌਲ ਗੰਭੀਰ ਬੜਿਆ ਹੋਇਆ ਹੈ ਅਸੀਂ ਹਰ ਉਸ ਵੀਰਤਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਇਸ ਗੰਭੀਰ ਮਾਹੌਲ ਦੇ ਵਿੱਚ ਇਸ ਦੁਖਦੇ ਸਮੇਂ ਤੇ ਅੱਜ ਇਸ ਮੋਰਚੇ ਦੇ ਨਾਲ ਉਸ पीडਿਤ ਪਰਿਵਾਰ ਦੇ ਨਾਲ ਖੜ ਕੇ ਦਰਦ ਬਣਾਉਣ ਦਾ ਯਤਨ ਕਰ ਰਹੇ ਨੇ ਜਿਨ੍ਹਾਂ ਜਿਵੇਂ ਸਾਡੇ ਸਤਕਾਰਯੋਗ ਹਾਈ ਕੋਰਟ ਦੇ ਵਕੀਲ ਸੇਵਾ ਨਾਮ ਵੱਲੋਂ ਸਟ੍ਰਾਈਕ ਕੀਤੀ ਗਈ ਹੈ ਅਸੀਂ ਤਹਿਤਲਨ ਧੰਨਵਾਦ ਕਰਦੇ ਹਾਂ ਸਾਡੇ ਵਕੀਲ ਵੀਰਾਂ ਦਾ ਤੇ ਸਾਨੂੰ ਇਹ ਵੀ ਖਬਰਾਂ ਮਿਲੀਆਂ ਨੇ ਕਿ ਕੁਝ ਲੋਕ ਸਾਡੇ ਉਹਨਾਂ ਵਕੀਰਾਂ ਦੇ ਉੱਤੇ ਦਿਮਾਗ ਪਾ ਰਹੇ ਨੇ ਕਿ ਇਹ ਤੁਸੀਂ ਗਲਤ ਕਰ ਰਹੇ ਹੋ ਤਾਂ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਸਾਨੂੰ ਸਭ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਦੇਸ਼ ਦਾ ਟਿੱਡ ਭਰਨ ਵਾਲਾ ਅੰਦਾਜ਼ਾ ਜਦੋਂ ਆਪ ਵੀ ਹੱਕੀ ਮੰਗਾਂ ਦੇ ਲਈ ਬਾਹਰ ਨਿਕਲਿਆ ਹੈ ਆਪ ਤੁਹਾਨੂੰ ਮੰਗਾਂ ਲੈ ਕੇ ਬਾਹਰ ਤੁਰਿਆ ਹੈ ਤਾਂ ਸਰਕਾਰਾਂ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਪੇਸ਼ ਆ ਰਹੀ ਹੈ ਨੇ ਔਰ ਉਸ ਵੇਲੇ ਹਰ ਉਹ ਭਾਰਤ ਦਾ ਮਿਸਰਲਾ ਜਿਹੜਾ ਇਹ ਮਹਿਸੂਸ ਕਰਦਾ ਹੈ ਕਿ ਰਸਿਕ ਰਸਿਕ ਪੇਟ ਭਰ ਕੇ ਰੋਟੀ ਖਾਣੇ ਆ ਤਾਂ ਉਹ ਕਿਸਾਨਾਂ ਦੀ ਬਦੌਲਤ ਆਏ ਉਹ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਔਰ ਇਸ ਮੋਰਚੇ ਦੇ ਨਾਲ ਪੂਰੀ ਤਰ੍ਹਾਂ ਖੜਾ ਹੈ ਔਰ ਉਹਨਾਂ ਸਮਾਜ ਸੇਵੀ ਤਹਿਤ ਉਤੰਮਾਦ ਕਰਦੇ ਆ ਜਿਸ ਤਰ੍ਹਾਂ ਬਹੁਤ ਸਾਰੇ ਹੋਰ ਸਮਾਜ ਸੇਵੀ ਜਿਥੇ ਬੰਨੀਆਂ ਔਰ ਵੱਖ-ਵੱਖ ਤਰ੍ਹਾਂ ਦੀਆਂ ਧਾਰਮਿਕ ਸੰਸਥਾਵਾਂ ਵੱਲੋਂ ਸਾਡੇ ਇਸ ਵੀਰ ਦੇ ਨਾਲ ਸਾਡੇ ਇਸ ਬੱਚੇ ਦੇ ਨਾਲ ਹਮਦਰਦੀ ਪ੍ਰਗਟਾਉਣਿਆ ਅੱਜ ਪ੍ਰੋਗਰਾਮ ਕਰ ਰਹੇ ਨੇ ਕਿ ਭਈ ਕਾਲੇ ਦਿਨ ਦੇ ਤੌਰ ਤੇ ਅੱਜ ਦਾ ਦਿਨ ਮਨਾ ਕੇ ਜਿਵੇਂ ਵਕੀਲਾਂ ਨੇ ਪ੍ਰੋਗਰਾਮ ਲਿਆ ਹੈ ਕਿ ਭਈ ਅਸੀਂ ਅੱਜ ਦਾ ਦਿਨ ਪੂਰਾ ਹਾਈ ਕੋਰਟ ਨੇ ਪੂਰੇ ਪੰਜਾਬ ਦੇ ਸਾਰੇ ਵਿੱਚ ਸਾਰੇ ਕੋਰਟਾਂ ਦੇ ਵਿੱਚੋਂ ਵਕੀਲ ਹੜਤਾਲ ਕਰਨਗੇ ਫਰਮੈਂ ਦੂਸਰੇ ਵੀ ਸਾਰੇ ਵੀਰਾਂ ਨੂੰ ਅਪੀਲ ਕਰੂੰਗਾ ਟਰੱਕ ਡਰਾਈਵਰ ਟੈਕਸੀ ਡਰਾਈਵਰ ਹੋਟ ਟ੍ਰਾਂਸਪੋਰਟਰ ਵੀਰ ਹੋ ਵਪਾਰੀ ਵੀਰ ਕਿਰਪਾ ਕਰਕੇ ਇਸ ਗੱਲ ਨੂੰ ਜ਼ਰੂਰ ਸਹਿਯੋਗ ਦਿਓ ਕਿਉਂਕਿ ਇਹ ਲੜਾਈ ਕਿੰल्या ਕਿਸਾਨਾਂ ਦੀ ਨਹੀਂ ਹੈ ਇਹ ਸਾਡੇ ਦੇਸ਼ ਦੇ ਅੰਦਰ ਵਸਦੀ ਆਮ ਪਬਲਿਕ ਦੇ ਪੇਟ ਦੀ ਰੋਟੀ ਦਾ ਸਵਾਲ ਹੈ ਔਰ ਉਸ ਰੋਟੀ ਦੇ ਲਈ ਐਮਐਸਪੀ ਨੂੰ ਬਚਾ ਕੇ ਰੱਖਣ ਦੇ ਲਈ ਆਪਦੀ ਆਪਦੀ ਹੱਕੀ ਮੰਗਾ ਦੀ ਲਾਈ ਲੜਦਾ ਸਾਡਾ ਇਹ ਨੌਜਵਾਨ ਸ਼ਹੀਦ ਹੋਇਆ ਹੈ ਸੋ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਬਈ ਪਿਆਰਿਓ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਇਸ ਬੱਚੇ ਦੇ ਨਾਲ ਖੜਨਾ ਤੁਹਾਨੂੰ ਸਾਰਿਆਂ ਨੂੰ ਐਸਕੇਐਮ ਨਾਨ ਪੋਲਿਟੀਕਲ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅਸੀਂ ਸਭ ਇੱਕ ਅਪੀਲ ਕਰਦੇ ਆ ਕਿ ਜਿੱਥੇ-ਜਿੱਥੇ ਵੀ ਦੇਸ਼ ਦੇ ਅੰਦਰ ਕੋਈ ਆਦਮੀ ਵਦੇਸ਼ਾਂ ਤੱਕ ਵੀ ਬੈਠਾ ਹੈ ਕਿਰਪਾ ਕਰਕੇ 23 ਤੇ 24 ਤਰੀਕ ਜਿਹੜੀਆਂ 2 ਦਿਨ ਨੇ ਇਹ ਆਪਾਂ ਸਾਡੇ ਉਸ ਬਹਾਦਰ ਯੋਧੇ ਦੀ ਯਾਦ ਦੇ ਵਿੱਚ ਕਾਲੇ ਦਿਵਸ ਦੇ ਤੌਰ ਦੇ ਉੱਤੇ ਕਾਲੇ ਝੰਡੇ ਆਪਣੇ ਘਰਾਂ ਦੇ ਉੱਤੇ ਲਾ ਕੇ ਆਪਣੀਆਂ ਦੁਕਾਨਾਂ ਤੇ ਲਾ ਕੇ ਆਪਣੇ ਵੇਖਲਾ ਦੇ ਉੱਤੇ ਲਾ ਕੇ ਇਹ ਰੋਸ਼ ਦਿਵਸ ਵਜੋਂ ਮਨਾਉਣਾ ਹੈ ਔਰ ਨਾਲ ਦੀ ਨਾਲ ਮੇਰੀ ਇਹ ਵੀ ਬੇਨਤੀ ਹੈ ਕਿ ਕੱਲ ਨੂੰ ਸਾਰਿਆਂ ਨੇ ਸਰਕਾਰ ਦੇ ਪੁਤਲੇ ਵੀ ਦਾਹਿਰ ਕਰਦੇ ਆ ਪਿੰਡ ਵਿੱਚ ਕਰ ਸਕਦਾ ਪਿੰਡ ਵਿੱਚ ਕਰੇ ਕੋਈ ਕਿਸੇ ਕਸਬੇ ਵਿੱਚ ਕਰ ਸਕਦਾ ਕਸਬੇ ਵਿੱਚ ਕਰੇ ਕੋਈ ਤਹਿਸੀਲ ਕੋਈ ਬਲੌਕ ਪੱਧਰ ਤੇ ਕੋਈ ਜ਼ਿਲ੍ਹਾ ਪੱਧਰ ਤੇ ਉੱਤੇ ਜਿਵੇਂ ਜਿਵੇਂ ਵੀ ਕਰ ਸਕਦਾ ਹੈ ਉਹ ਇਸ ਕੌਮ ਨੂੰ ਕਿਰਪਾ ਕਰਕੇ ਫੋਲੋ ਜ਼ਰੂਰ ਕਰੇ ਤਾਂ ਕਿ ਤੁਹਾਡਾ ਰੋਸ ਇਸ ਮੋਰਚੇ ਪ੍ਰਤੀ ਤੁਹਾਡੀ ਹਮਦਰਦੀ ਹੈ ਜਿਹੜੀ ਉਹ ਪੂਰੇ ਦੇਸ਼ ਦੇ ਵਿੱਚ ਜਾਵੇ ਵਰਲਡ ਦੇ ਵਿੱਚ ਜਾਵੇ ਮੈਂ ਫਿਰ ਦੁਬਾਰਾ ਵਕੀਲ ਜੀ ਦਾ ਤੇਜਦੁਰ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਹਾਈ ਕੋਰਟ ਨੂੰ ਮੈਸੇਜ ਦਿੱਤਾ ਹੈ ਕਿ ਅਸੀਂ ਇਸ ਨੌਜਵਾਨ ਦੀ ਸ਼ਹਾਦਤ ਤੋਂ ਬਾਅਦ ਰੋਜ਼ ਵਜੋਂ ਹੜਤਾਲ ਕਰਕੇ ਕੋਟਾ ਮੰਗ ਕਰਨ ਲੱਗੇ ਹਾਂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ